ਜਿੱਥੇ ਹਰਿਆਣਾ ਨੇ ਵਾਧੂ ਪਾਣੀ ਲਿਆ ਤਾਂ ਉੱਥੇ ਹੀ ਵੱਡਾ ਜਿਹੜਾ ਐਕਸ਼ਨ ਵੀ ਹੋਇਆ, ਤਾਂ B B M B ਦੇ ਡਾਇਰੈਕਟਰ ਤੇ ਬਿਨਾਂ ਕਿਸੇ ਬੇਨਤੀ ਦੇ ਉਹਨਾਂ ਦੇ ਤਬਾਦਲਾ ਕਰ ਦਿੱਤਾ ਗਿਆ। ਤਾਂ ਆਕਾਸ਼ਦੀਪ ਸਿੰਘ ਨੂੰ ਜਿਹੜਾ ਡਾਇਰੈਕਟਰ ਵਜੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੇ ਤਬਾਦਲਾ ਕੀਤਾ ਗਿਆ ਤੇ ਉਹਨਾਂ ਦੀ ਥਾਂ ਸੰਜੀਵ ਕੁਮਾਰ ਨੂੰ ਜਿਹੜਾ ਡਾਇਰੈਕਟਰ ਲਗਾ ਦਿੱਤਾ ਗਿਆ, ਜਿਸ ਦੇ ਚੱਲਦਿਆਂ B B M ਦੇ ਪੰਜਾਬ ਦੇ ਮੁੱਖ ਇੰਜੀਨੀਅਰ ਨੇ ਜੋ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਸੰਜੀਵ ਕੁਮਾਰ ਨੂੰ B B M B ਦੇ ਜਿਹੜੀ ਆ ਕੋਈ ਖਾਸ ਤਜਰਬਾ ਨਹੀਂ ਹੈ, ਤਾਂ ਇਸ ਦੇ ਚੱਲਦਿਆਂ ਹੀ ਜਿਹੜਾ ਆਕਾਸ਼ਦੀਪ ਸਿੰਘ ਦਾ ਤਬਾਦਲਾ ਕੀਤਾ ਗਿਆ ਉਸ ਨੂੰ ਰੱਦ ਕੀਤਾ ਜਾਵੇ। ਤਾਂ ਇਸ ਦੇ ਨਾਲ ਹੁਣ ਸਿਆਸਤ ਵੀ ਗਰਮਾਈ ਹੋਈ ਹੈ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰਕਾਰ ਪੰਜਾਬ ਨਾਲ ਇੰਨਾ ਧੱਕਾ ਕਿਸ ਆਧਾਰ ਤੇ ਹੋ ਰਿਹਾ ਹੈ ਕਿ ਬਿਨਾਂ ਤਜਰਬੇ ਵਾਲੇ ਅਫਸਰਾਂ ਨੂੰ ਹੀ ਜਿਹੜਾ B B M B ਦਾ ਡਾਇਰੈਕਟਰ ਤੱਕ ਲਗਾ ਦਿੱਤਾ। ਤਾਂ ਰਾਤੋਂ ਰਾਤ ਜਿਹੜੀ ਹੈ ਤਬਾਦਲਾ ਕੀਤਾ ਗਿਆ ਤੇ ਉੱਥੇ ਹੀ ਆਕਾਸ਼ਦੀਪ ਸਿੰਘ ਦਾ ਕਹਿਣਾ ਹੈ ਕਿ ਮੈਂ ਤਾਂ ਕੋਈ ਅਪੀਲ ਹੀ ਨਹੀਂ ਕੀਤੀ ਕਿ ਮੈਨੂੰ ਬਦਲਿਆ ਜਾਵੇ, ਤਾਂ ਬਿਨਾਂ ਅਪੀਲ ਤੋਂ ਹੀ, ਬਿਨਾਂ ਮੇਲ ਤੋਂ ਹੀ ਬਦਲ ਦਿੱਤਾ ਗਿਆ ਤੇ ਮੇਲ ਕਰਕੇ ਉਹਨਾਂ ਨੇ ਕਿਹਾ ਹੈ ਕਿ ਮੇਰੀ ਬਦਲੀ ਰੋਕੀ ਜਾਵੇ। ਤਾਂ ਉਧਰ ਪੰਜਾਬ ਮੁੱਖ ਇੰਜੀਨੀਅਰ ਨੇ ਕਿਹਾ ਹੈ ਕਿ ਜੋ ਸੰਜੀਵ ਕੁਮਾਰ ਨਿਯੁਕਤ ਕੀਤੇ ਗਏ ਨੇ B B M B ਦੇ ਡਾਇਰੈਕਟਰ, ਉਹਨਾਂ ਨੂੰ ਤਾਂ ਇਸ ਦਾ ਤਜਰਬਾ ਹੀ ਨਹੀਂ ਹੈ।